ਪੰਜਾਬ ਦਾ ਹਾਲਾਤ ਨੂੰ ਉਹ ਸਾਡੇ ਇੱਥੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਏ ਹੋਏ ਨੇ।
ਜਿਹੜੀ ਅਸੀਂ ਭੁੱਖ ਹੜਤਾਲ ਤੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਪਿਛਲੇ 7 ਦਿਨਾਂ ਤੋਂ, ਉਹਦੇ 'ਚ ਰੋਸ ਪ੍ਰਗਟਾਉਂਦਿਆਂ ਹੋਇਆਂ ਅੱਜ ਬੰਦ ਦੀ ਕਾਲ ਦਿੱਤੀ ਤੇ ਏਕਾ ਦਿਖਾਉਂਦਿਆਂ ਹੋਇਆਂ ਨਿਰੰਤਰ ਸਾਰਾ ਬਾਜ਼ਾਰ, ਸਾਰੇ ਵਿਵਸਾਏ, ਸਾਰੇ ਕੰਮ ਬੰਦ ਕੀਤੇ।
ਜਿਨ੍ਹਾਂ ਨੇ ਮਾੜਾ ਮੋਟਾ ਕੋਈ ਸੁਣ ਲੈਂਦੇ ਸੀ, ਇਹ ਤਾਂ ਜਮਾਂ ਹੀ ਸਾਡਾ ਸਰਕਾਰ ਨੇ ਬੇੜਾ ਵਹਾਤਾ ਤੇ ਸਾਡੇ ਜਵਾਕ ਹੈ ਸਕੂਲ ਜਾਂਦੇ ਆ, ਲੰਘਣ ਨੂੰ ਥਾਂ ਨਹੀਂ ਕਿਸੇ ਪਾਸੇ ਵੀ।
ਡੀਸੀ ਸਾਹਿਬਾਨ ਨੂੰ ਨੋਟਿਸ ਕੀਤਾ ਹੈ ਤੇ ਅੱਜ ਦੀ ਤਰੀਕ ਸਾਡੀ ਹਾਈ ਕੋਰਟ ਦੇ ਵਿੱਚ ਸੀਵਰੇਜ ਦੇ ਮਸਲੇ ਨੂੰ ਲੈ ਕੇ ਨਿਰਧਾਰਿਤ ਹੈ। ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ, ਸਾਡੀ ਟੀਮ, ਵਕੀਲ ਸਾਹਿਬਾਨ ਹਾਈ ਕੋਰਟ ਦੇ ਵਿੱਚ ਮੌਜੂਦ ਨੇ ਤੇ ਉੱਥੇ ਚਾਰਾਜੋਈ ਕਰ ਰਹੇ ਨੇ।
ਜਿੰਨਾ ਚਿਰ ਤੱਕ ਅਸੀਂ ਇਹਨਾਂ ਲੋਕਾਂ ਦਾ ਜਿਉਣਾ ਦੂਭਰ ਨਹੀਂ ਕਰਦੇ, ਓਨਾ ਚਿਰ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਅੱਜ ਤੱਕ ਤਾਂ ਇਹਨਾਂ ਨੇ ਕੋਈ ਡਾਕਟਰਾਂ ਦੀ ਟੀਮ ਪਿੰਡ 'ਚ ਤਾਂ ਕੀ ਭੇਜਣੀ ਸੀ, ਬਾਹਰ ਵਾਲਿਆਂ ਦਾ ਕੀ ਭੇਜਣੀ ਸੀ, ਇੱਥੇ ਸਰਕਾਰੀ ਹਸਪਤਾਲ 'ਚ ਵੀ ਨਹੀਂ ਗਈ।
ਸਾਨੂੰ ਕੋਈ ਪਤਾ ਨਹੀਂ ਇਹ ਪੈਸਾ ਨਗਰ ਕੌਂਸਲ 'ਚ ਜਾ ਰਿਹਾ ਹੈ ਕਿ ਕਿਤੇ ਹੋਰ ਜਾ ਰਿਹਾ ਹੈ, ਤਾਂ ਇਹਨੂੰ ਜਲਦੀ ਤੋਂ ਜਲਦੀ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ।
ਕਿੰਨੇ 80-90 ਦਿਨ ਤੋਂ ਵੱਧ ਉਹ ਡੱਲੇਵਾਲ ਸਾਹਿਬ ਨੂੰ BKU ਦੇ ਹੋ ਗਏ, ਸਰਕਾਰ ਚੁੱਪ ਬੈਠੀ ਹੈ।
ਮੌੜ ਹਲਕੇ ਦਾ MLA ਹੈ, ਉਹ ਵੀ ਭਗਵੰਤ ਮਾਨ ਵਾਂਗੂ ਸ਼ਰਾਬੀ ਰਹਿੰਦਾ ਹੈ। ਆ ਪਰਸੋਂ ਦੀ ਖਬਰ ਹੈਗੀ ਮਾਈਸਰਖਾਨੇ ਦੀ, ਇੱਕ ਉੱਥੇ ਕਿਸੇ ਦੇ ਘਰੇ ਜਾ ਵੜਿਆ ਸ਼ਰਾਬੀ ਹੋ ਕੇ, ਉੱਥੇ ਲਲਕਾਰੇ ਮਾਰੀ ਜਾਂਦਾ ਹੈ।
ਬਠਿੰਡਾ ਹੈ, ਰਾਮਪੁਰਾ ਹੈ, ਮਾਨਸਾ ਹੈ, ਹਰ ਥਾਂ ਤੋਂ ਓਵਰੇਜ ਹੈ, ਓਵਰਫਲੋ ਹੋਇਆ ਪਿਆ। ਇਸ ਕਰਕੇ ਸਾਨੂੰ ਉਹ ਸਿਸਟਮ ਸੁਧਾਰਨ ਦੀ ਲੋੜ ਪੈਣੀ ਹੈ।
ਸੀਵਰੇਜ ਸਿਸਟਮ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕੀਤਾ ਗਿਆ। ਮਰਨ ਵਰਤ ਤੇ ਅੱਜ 8ਵਾਂ ਦਿਨ ਹੈ ਮਨਿੰਦਰ ਸੇਖੋਂ ਨੂੰ ਤੇ ਪਰ ਸ਼ਹਿਰ ਵਾਸੀਆਂ ਨੇ ਇੱਕ ਸਮਰਥਨ ਦਿਖਾਇਆ। ਪੂਰੇ ਸ਼ਹਿਰ ਦੀ ਤਸਵੀਰ ਕਿਤੇ ਨਾ ਕਿਤੇ ਹਿਲਾ ਦੇਣ ਵਾਲੀ ਹੈ ਵੀ ਸਾਰਾ ਸ਼ਹਿਰ ਅੱਜ ਬੰਦ ਪਿਆ। ਦੁਕਾਨਦਾਰਾਂ ਨੇ, ਜਿੰਨਾ ਵੀ ਭਾਈਚਾਰਾ ਕਹਿ ਸਕਦੇ ਹਾਂ ਵੀ ਆਪਾਂ, ਚਾਹੇ ਉਹ ਵਕੀਲ ਭਾਈਚਾਰਾ ਹੋਵੇ, ਚਾਹੇ ਆੜ੍ਹਤੀ ਐਸੋਸੀਏਸ਼ਨ ਹੋਵੇ, ਸਾਰਿਆਂ ਵੱਲੋਂ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤਸਵੀਰ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜਿਹੜੀ ਮੰਡੀ ਦੀ ਤਸਵੀਰ ਹੈ, ਮੌੜ ਹਲਕੇ ਦੀ ਸਾਰੀ ਤਸਵੀਰ ਇੱਕ ਬਿਆਨ ਕਰਦੀ ਹੈ ਕਿ ਅੱਜ ਸੀਵਰੇਜ ਸਮੱਸਿਆ ਜਿਹੜੀ ਹੈ ਉਸ ਦੇ ਨਾਲ ਪੂਰਾ ਮੌੜ ਹਲਕਾ ਜੂਝ ਰਿਹਾ ਹੈ ਤੇ ਉਸ ਦੀ ਤਸਵੀਰ ਇਹ ਵੀ ਬਿਆਨ ਕਰਦੀ ਹੈ ਕਿ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਜਿਹੜੀ ਢਿੱਲ ਹੈ ਉਹ ਲਗਾਤਾਰ ਚੱਲ ਰਹੀ ਹੈ ਤੇ ਪ੍ਰਸ਼ਾਸਨ ਦੇ ਕੰਨ ਤੋਂ ਜੂੰ ਨਹੀਂ ਸਰਕ ਰਹੀ, ਕਿਉਂਕਿ 8ਵਾਂ ਦਿਨ ਹੈ ਮਰਨ ਵਰਤ ਦਾ। ਗੱਲਬਾਤ ਕਰਦੇ ਹਾਂ, ਮਨਿੰਦਰ ਸੇਖੋਂ ਸਾਡੇ ਨਾਲ ਹੈ। ਮਨਿੰਦਰ ਜੀ, ਕਿਵੇਂ ਦੇਖਦੇ ਹੋ, ਅੱਜ 8ਵਾਂ ਦਿਨ ਵੀ ਹੈ ਤੇ ਸਾਰਾ ਮੌੜ ਮੰਡੀ ਜਿਹੜੀ ਹੈ ਬੰਦ ਪਈ ਹੈ, ਸਮਰਥਨ ਦੇ ਵਿੱਚ ਉਤਰਿਆ ਕਿ ਲੋਕ ਤਰਾਹ ਤਰਾਹ ਕਰ ਰਹੇ ਆ ਸੀਵਰੇਜ ਸਮੱਸਿਆ ਨੂੰ ਲੈ ਕੇ?
ਮੈਂ ਰਿਣੀ ਹਾਂ ਮੌੜ ਮੰਡੀ ਦੇ ਇੱਕ ਇੱਕ ਵਪਾਰੀ ਦਾ, ਸਮਾਜਿਕ ਸੰਸਥਾਵਾਂ ਦਾ, ਧਾਰਮਿਕ ਸੰਸਥਾਵਾਂ ਦਾ, ਜਿਨ੍ਹਾਂ ਨੇ ਸਾਡੀ ਚੱਲੀ ਆ ਰਹੀ ਸੀਵਰੇਜ ਦੀ ਸਮੱਸਿਆ ਦੇ ਜਿਹੜੀ ਅਸੀਂ ਭੁੱਖ ਹੜਤਾਲ ਤੇ ਮਰਨ ਵਰਤ ਸ਼ੁਰੂ ਕੀਤਾ ਹੋਇਆ ਪਿਛਲੇ 7 ਦਿਨਾਂ ਤੋਂ, ਉਹਦੇ 'ਚ ਰੋਸ ਪ੍ਰਗਟਾਉਂਦਿਆਂ ਹੋਇਆਂ ਅੱਜ ਬੰਦ ਦੀ ਕਾਲ ਦਿੱਤੀ ਤੇ ਏਕਾ ਦਿਖਾਉਂਦਿਆਂ ਹੋਇਆਂ ਨਿਰੰਤਰ ਸਾਰਾ ਬਾਜ਼ਾਰ, ਸਾਰੇ ਵਿਵਸਾਏ, ਸਾਰੇ ਕੰਮ ਬੰਦ ਕੀਤੇ। ਹਫਤੇ ਦੇ ਪਹਿਲੇ ਦਿਨ ਸੋਮਵਾਰ ਨੂੰ, ਜਿੱਦਣ ਖੁਸ਼ੀਆਂ ਨਾਲ ਵਪਾਰੀ ਆਪਦਾ ਵਪਾਰ ਤੇ ਕੰਮਕਾਰ ਖੋਲ੍ਹਦੇ ਨੇ, ਤਾਂ ਕਿ ਇਹ ਜਿਹੜੀ ਗੂੰਗੀ ਬੋਲੀ ਸਰਕਾਰ ਹੈ, ਜਿਹੜੇ ਢੀਠਪਣਾ ਇਹਨਾਂ ਨੇ ਅਪਣਾ ਰੱਖਿਆ ਹੈ, ਇਹਦੇ 'ਚੋਂ ਹੋਸ਼ 'ਚ ਆਉਣ ਤੇ ਲੋਕਾਂ ਨੂੰ ਜਿਹੜੀ ਉਹਨਾਂ ਦੀ ਮੌਲਿਕ ਅਧਿਕਾਰ ਹੈ ਜਨ ਜੀਵਨ ਦਾ, ਸਾਫ਼ ਪਾਣੀ ਦਾ, ਸੀਵਰੇਜ ਦਾ, ਉਹਦੇ ਤੋਂ ਨਿਜਾਤ ਦਿਵਾਈ ਜਾ ਸਕੇ।
ਅੱਜ 8ਵਾਂ ਦਿਨ ਹੋ ਗਿਆ, ਸਿਹਤ ਕਿਵੇਂ ਹੈ ਤੇ ਕੀ ਲੱਗਦਾ ਵੀ ਇਹ ਕੁਝ ਕਰਨਾ ਪੈਂਦਾ ਹੈ ਸਰਕਾਰ ਨੂੰ ਜਗਾਉਣ ਲਈ, ਪ੍ਰਸ਼ਾਸਨ ਨੂੰ ਜਗਾਉਣ ਲਈ? ਕੀ ਲੱਗਦਾ ਨਹੀਂ ਵੀ ਸਿੱਧੇ ਤਰੀਕੇ ਨਾਲ ਹੀ ਜੇ ਗੱਲਾਂ ਹੋ ਜਾਣ ਤੇ ਹੱਲ ਕਰਾਉਣ ਦੇ ਜਿਹੜੇ ਦਾਅਵੇ ਸੀ ਉਹ ਖੋਖਲੇ ਨਜ਼ਰ ਆ ਰਹੇ ਆ?
ਦੇਖੋ, ਇਹਨਾਂ ਦੇ ਦਾਅਵੇ ਦੇਖ ਕੇ ਅਸੀਂ ਬਹੁਤ ਸਮਾਂ 3 ਸਾਲ ਚੁੱਪ ਰਹੇ। ਫਿਰ ਮਾਣਯੋਗ ਹਾਈ ਕੋਰਟ ਦੇ ਵਿੱਚ ਅਸੀਂ ਪਟੀਸ਼ਨ ਪਾਈ ਕਿ ਨਿਆਂ ਦੇ ਰਾਹੀਂ ਨਿਆਂ ਲਿਆ ਜਾਵੇ। ਉਹ ਅਸੀਂ ਧੰਨਵਾਦੀ ਹਾਂ ਮਾਣਯੋਗ ਹਾਈ ਕੋਰਟ ਦਾ ਕਿ ਉਹਨਾਂ ਨੇ ਇਹਨਾਂ ਨੂੰ ਜਿਹੜਾ ਮਾਣਯੋਗ ਚੀਫ ਸੈਕਟਰੀ ਸਾਹਿਬ ਨੂੰ, ਚੀਫ ਸੀਵਰੇਜ, ਪਿਛਲੀ ਵਾਰ ਵੀ ਮੈਂ ਪ੍ਰੈਸ ਨੂੰ ਦੱਸਿਆ ਸੀ, ਡੀਸੀ ਸਾਹਿਬਾਨ ਨੂੰ ਨੋਟਿਸ ਕੀਤਾ ਹੈ ਤੇ ਅੱਜ ਦੀ ਤਰੀਕ ਸਾਡੀ ਹਾਈ ਕੋਰਟ ਦੇ ਵਿੱਚ ਸੀਵਰੇਜ ਦੇ ਮਸਲੇ ਨੂੰ ਲੈ ਕੇ ਨਿਰਧਾਰਿਤ ਹੈ। ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ, ਸਾਡੀ ਟੀਮ, ਵਕੀਲ ਸਾਹਿਬਾਨ ਹਾਈ ਕੋਰਟ ਦੇ ਵਿੱਚ ਮੌਜੂਦ ਨੇ ਤੇ ਉੱਥੇ ਚਾਰਾਜੋਈ ਕਰ ਰਹੇ ਨੇ। ਮੈਨੂੰ ਪੂਰਨ ਆਸ ਹੈ ਕਿ ਮਾਣਯੋਗ ਹਾਈ ਕੋਰਟ ਕੋਈ ਸਖਤ ਰੁਖ ਲੈਂਦਿਆਂ ਹੋਇਆਂ ਲੋਕਾਂ ਦੇ ਜਨਜੀਵਨ ਨੂੰ ਸੁਧਾਰਨ ਲਈ, ਉਹਨਾਂ ਦੇ ਮੌਲਿਕ ਅਧਿਕਾਰਾਂ ਲਈ ਕੋਈ ਸਖਤ ਫੈਸਲਾ ਲੈ ਕੇ ਸਰਕਾਰ ਨੂੰ ਨਿਰਦੇਸ਼ ਕਰੇਗੀ।
ਕੀ ਲੱਗਦਾ ਵੀ ਅੱਜ ਜਿਹੜਾ ਇਕੱਠ ਹੈ ਕਿਤੇ ਨਾ ਕਿਤੇ ਦਬਾਅ ਵੀ ਬਣਦਾ ਹੈ ਪ੍ਰਸ਼ਾਸਨ ਤੇ ਸਰਕਾਰ ਤੇ, ਲੱਗਦਾ ਵੀ ਅੱਜ ਵਾਲੇ ਇਕੱਠ ਨੇ ਅਸਰ ਕਰ ਦੇਣਾ ਤੇ ਇਹ ਹੱਲ ਹੋਣਗੀਆਂ ਗੱਲਾਂ?
ਦੇਖੋ, ਦਬਾਅ ਦੇ ਨਾਲੋਂ ਇਹ ਸਾਡਾ ਏਕਾ ਜ਼ਿਆਦਾ ਦਿਖਾਉਂਦਾ ਹੈ ਵੀ ਅਸੀਂ ਇਕੱਠੇ ਹਾਂ, ਕਿਉਂਕਿ ਪਿਛਲੇ ਸਮੇਂ ਤੋਂ ਪ੍ਰਸ਼ਾਸਨ ਨੇ ਇੱਕ ਇਹ ਚਾਲ ਚੱਲੀ ਹੋਈ ਸੀ ਵੀ ਇਹ ਕਿਸੇ ਇੰਡੀਵਿਜੂਅਲ ਦਾ ਮਸਲਾ ਹੈ, ਕਿਸੇ ਵਾਰਡ ਦਾ ਮਸਲਾ ਹੈ, ਕਿਸੇ ਗਲੀ ਦਾ ਮਸਲਾ ਹੈ। ਅੱਜ ਮੰਡੀ ਬੰਦ ਹੋਣ ਕਰਕੇ ਸਾਰਿਆਂ ਨੇ ਸਾਬਿਤ ਕਰ ਦਿੱਤਾ ਵੀ ਇਕੱਲੇ ਇਕੱਲੇ ਜਨ ਜੀਵਨ ਦਾ, ਉਹ ਕਿਸੇ ਵੀ ਕੋਨੇ ਦੇ ਵਿੱਚ ਰਹਿੰਦਾ ਹੋਵੇ, ਜਿਹੜਾ ਨਗਰ ਕੌਂਸਲ 'ਚ ਹੈ, ਨੇੜੇ ਦੇ ਪਿੰਡਾਂ 'ਚ ਹੈ, ਉਹ ਸਾਰੇ ਇਹ ਤੋਂ ਪ੍ਰਭਾਵਿਤ ਨੇ। ਉਹਨਾਂ ਦਾ ਬੰਦ ਇਸ ਗੱਲ ਦਾ ਜਵਾਬ ਹੈ, ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਹੈ ਕਿ ਸਰਕਾਰ ਨੂੰ ਹੁਣ ਆਪਣੀ ਨੀਂਦ ਤੋਂ ਜਾਗਣਾ ਚਾਹੀਦਾ ਹੈ। ਇਹੀ ਲੋਕ ਨੇ ਜਿਨ੍ਹਾਂ ਨੇ ਉਹਨਾਂ ਨੂੰ ਚੁਣਿਆ ਸੀ।
ਇਹੀ ਲੋਕ ਨੇ ਜਿਹੜੇ ਅੱਗੇ ਵੀ ਆਪਦਾ ਨੇਤੇ ਚੁਣਨਗੇ। ਇੱਕ ਵਾਰੀ ਉਹਨਾਂ ਤੋਂ ਗਲਤੀ ਹੋ ਗਈ, ਉਹ ਗਲਤੀ ਨੂੰ ਭੁਗਤ ਰਹੇ ਨੇ, ਪਰ ਸਰਕਾਰ ਇਸ ਗੱਲ ਤੋਂ ਹੋਸ਼ 'ਚ ਆਵੇ ਕਿ ਲੋਕ ਦੁਬਾਰਾ ਦੁਬਾਰਾ ਗਲਤੀ ਨਹੀਂ ਕਰਦੇ ਹੁੰਦੇ। ਸਰਕਾਰ ਨੂੰ ਜਲਦ ਤੋਂ ਜਲਦ, ਅਸੀਂ ਕੋਈ ਭੀਖ ਨਹੀਂ ਮੰਗ ਰਹੇ, ਕੋਈ ਉਹਨਾਂ ਤੋਂ ਡਿਮਾਂਡ ਨਹੀਂ ਕਰ ਰਹੇ, ਇਹ ਟੈਕਸ ਪੇਅਰ ਦਾ ਪੈਸਾ ਹੈ, ਸਾਡਾ ਹੀ ਪੈਸਾ ਇਕੱਠਾ ਕਰਕੇ ਸਰਕਾਰ ਸਾਥੋਂ ਟੈਕਸ ਇਕੱਠਾ ਕਰਦੀ ਹੈ, ਰੁਪਈਆ ਰੁਪਈਆ ਉਹ ਸਾਡੀ ਡਿਵੈਲਪਮੈਂਟ ਤੇ ਲੱਗਣਾ ਚਾਹੀਦਾ ਹੈ। ਸਾਨੂੰ ਕੋਈ ਪਤਾ ਨਹੀਂ ਇਹ ਪੈਸਾ ਨਗਰ ਕੌਂਸਲ 'ਚ ਜਾ ਰਿਹਾ ਹੈ ਕਿ ਕਿਤੇ ਹੋਰ ਜਾ ਰਿਹਾ ਹੈ, ਤਾਂ ਇਹਨੂੰ ਜਲਦੀ ਤੋਂ ਜਲਦੀ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ।
ਕੀ ਲੱਗਦਾ ਵੀ ਇਕੱਠੇ ਹੋ ਗਏ, ਧਰਨੇ ਲਾ ਲਏ, ਪਹਿਲਾਂ ਕਿਹਾ ਜਾਂਦਾ ਸੀ ਵੀ ਧਰਨੇ ਨਹੀਂ ਲੱਗਣਗੇ, ਇਸ ਤਾਂ ਪਹਿਲ ਦੇ ਆਧਾਰ ਤੇ ਹੱਲ ਕਰ ਦਾਂਗੇ ਸਾਰੀਆਂ ਗੱਲਾਂ, ਅੱਜ ਸਾਰਾ ਬਾਜ਼ਾਰ ਬੰਦ ਪਿਆ ਹੈ ਸੀਵਰੇਜ ਸਮੱਸਿਆ ਨੂੰ ਲੈ ਕੇ।
ਇੱਕ ਉਹ ਸਮਾਂ ਸੀ, ਮੈਂ ਮੁਲਾਜ਼ਮ ਰਿਹਾ 40 ਸਾਲ, ਇੱਕ ਉਹ ਸਮਾਂ ਸੀ ਜਦੋਂ ਅਸੀਂ ਕੋਈ ਮੀਟਿੰਗ ਦੇ ਵਿੱਚ ਮਤਾ ਪਾ ਦਿੰਦੇ ਅਧਿਕਾਰੀ ਦੇ ਵਿਰੁੱਧ, ਅਧਿਕਾਰੀ ਨੂੰ ਭੱਜਣਾ ਪੈ ਜਾਂਦੀਆਂ। ਸਮਾਂ ਬਦਲਿਆ, ਅਸੀਂ ਕਾਲਾ ਬਿੱਲਾ ਲਾ ਲੈਂਦੇ, ਅਧਿਕਾਰੀ ਨੂੰ ਭੱਜਣਾ ਪੈ ਜਾਂਦੀਆਂ। ਸਮਾਂ ਬਦਲਿਆ, ਅਸੀਂ ਧਰਨੇ ਮੁਜ਼ਾਹਰੇ ਕਰਦੇ, ਅਧਿਕਾਰੀ ਨੂੰ ਭੱਜਣਾ ਪੈ ਜਾਂਦੀਆਂ। ਹੁਣ ਹੋਰ ਗਾਹਾਂ ਗੱਲ ਵੱਧ ਗਈ। ਜਿੰਨਾ ਚਿਰ ਤੱਕ ਅਸੀਂ ਇਹਨਾਂ ਲੋਕਾਂ ਦਾ ਜਿਉਣਾ ਦੂਭਰ ਨਹੀਂ ਕਰਦੇ, ਓਨਾ ਚਿਰ ਤੱਕ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕਦੀ। ਤੇ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਇਸ ਏਕਤਾ ਨੂੰ ਜੋ ਅੱਜ ਬਣੀ ਹੈ, ਇਸ ਨੂੰ ਆਪਦੇ ਸਾਰੀਆਂ ਹੀ ਜਿਹੜੇ ਕੋਈ ਵਿਰੋਧਤਾਈਆਂ ਨੇ ਆਪਦੇ ਵੀ ਇੱਕ ਦੂਜੇ ਪ੍ਰਤੀ, ਪਾਰਟੀ ਪ੍ਰਤੀ ਜਾਂ ਹੋਰ ਪ੍ਰਤੀ ਨੇ, ਉਹਨਾਂ ਨੂੰ ਭੁੱਲਦੇ ਹੋਏ ਜੋ ਇਹ ਏਕਤਾ ਪੈਦਾ ਹੋਈ ਹੈ, ਇਸ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਕਾਇਮ ਰੱਖਣਾ ਚਾਹੀਦਾ ਹੈ। ਫੇਰ ਹੀ ਗਰੰਟੀ ਕਰ ਸਕਦੇ ਹਾਂ ਇਹੀ ਜੀ ਸਰਕਾਰ ਤੋਂ ਕੁਛ ਨਾ ਕੁਛ ਹੱਲ ਕਰਨ ਦੀ। ਅਗਰ ਸਮਝੀਏ ਕਿ ਵੀ ਅੱਜ ਦੇ ਧਰਨੇ ਤੋਂ ਹੀ ਹੋ ਜੂਗੀ, ਇਹ ਗੱਲ ਨਹੀਂ। ਅੱਜ ਸੇਖੋਂ ਸਾਹਿਬ ਦੀ ਜਿਹੜੀ ਹੈ ਭੁੱਖ ਹੜਤਾਲ ਸੀ ਸ਼ੁਰੂ ਹੋਈ ਕਿ ਵੀ ਸ਼ਾਇਦ ਇੱਕ ਦਿਨ ਦੀ, 2 ਦਿਨ ਦੀ, 4 ਦਿਨ ਦੀ ਭੁੱਖ ਹੜਤਾਲ ਨਾਲ ਹੋਊਗਾ, ਉਹ ਭੁੱਖ ਹੜਤਾਲ ਮਰਨ ਵਰਤ ਸ਼ੁਰੂ ਹੋ ਗਈ, ਪ੍ਰਸ਼ਾਸਨ ਫਿਰ ਚੁੱਪ ਬੈਠਾ ਹੈ। ਕਿੰਨੇ 80-90 ਦਿਨ ਤੋਂ ਵੱਧ ਉਹ ਡੱਲੇਵਾਲ ਸਾਹਿਬ ਨੂੰ BKU ਦੇ ਹੋ ਗਏ, ਸਰਕਾਰ ਚੁੱਪ ਬੈਠੀ ਹੈ। ਕਿਸੇ ਨੂੰ ਇਹ ਹੋ ਸਕਦਾ ਹੈ ਕਿ ਵੀ ਸ਼ਾਇਦ ਇਹ ਕੋਈ ਹੱਲ ਹੈਗਾ? ਇਹ ਹੱਲ ਇਹ ਨਹੀਂ, ਸਾਨੂੰ ਇੱਕ ਸੋਚ ਬਣਾਉਣੀ ਪੈਣੀ ਹੈ ਕਿ ਫਿਰ ਚੰਗਾ ਕੋਈ ਗੱਲ ਨਹੀਂ, ਅਸੀਂ ਤਾਂ ਟਪਕਾ ਖਾ ਕੇ ਤੁਹਾਨੂੰ ਸੱਤਾ ਸੰਭਾਤੀ, ਜੇ ਤੁਸੀਂ ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਸਾਡੇ ਮਹੱਲਿਆਂ 'ਚ ਵੜਿਓ, ਸਾਡੇ ਵਾਰਡਾਂ 'ਚ ਆਇਓ, ਸਾਡੇ ਮੰਡੀਆਂ 'ਚ ਆਇਓ, ਦੇਵਾਂਗੇ ਤੁਹਾਨੂੰ ਉਹਦਾ ਰਿਜ਼ਲਟ ਜਿਹੜੀ ਤੁਸੀਂ ਅੱਜ ਸਾਥੋਂ ਮੂੰਹ ਮੋੜੀ ਬੈਠੇ ਹੋ। ਇਸ ਕਰਕੇ ਆਪਦੀ ਏਕਤਾ ਬਣਾ ਕੇ ਆਉਣ ਵਾਲੇ ਟਾਈਮ ਦੇ ਵਿੱਚ ਸਹੀ ਫੈਸਲਾ ਲੈ ਕੇ ਸਹੀ ਆਗੂ ਦੀ ਚੋਣ ਕਰਨ ਵਾਲੇ ਪਾਸੇ ਸਾਨੂੰ ਵਧਣਾ ਪੈਣਾ ਹੈ ਤੇ ਇੱਥੋਂ ਦਾ ਸਿਸਟਮ ਨੂੰ ਬਦਲਣਾ ਪੈਣਾ ਹੈ, ਕਿਉਂਕਿ ਇਹ ਸੀਵਰੇਜ ਇਕੱਲੀ ਮੰਡੀ ਦਾ ਰੌਲਾ ਨਹੀਂ ਹੈ, ਇਹ ਹਰ ਮੰਡੀ ਦੇ ਵਿੱਚ, ਬਠਿੰਡਾ ਹੈ, ਰਾਮਪੁਰਾ ਹੈ, ਮਾਨਸਾ ਹੈ, ਹਰ ਥਾਂ ਤੋਂ ਓਵਰੇਜ ਹੈ, ਓਵਰਫਲੋ ਹੋਇਆ ਪਿਆ। ਇਸ ਕਰਕੇ ਸਾਨੂੰ ਉਹ ਸਿਸਟਮ ਸੁਧਾਰਨ ਦੀ ਲੋੜ ਪੈਣੀ ਹੈ ਕਿ ਵੀ ਇਸ ਸਿਸਟਮ ਨੂੰ ਸੁਧਾਰੋ ਤਾਂ ਜੋ ਫਿਰ ਇਹ ਧਰਨੇ ਦੀ ਲੋੜ ਨਾ ਪਵੇ। ਸਾਡੇ ਇਹ ਈਓ, ਸਾਡੇ ਜਿਹੜੇ ਐਕਸ਼ਨ ਨੇ ਸੀਵਰੇਜ ਦੇ, ਉਹੀ ਮਸਲੇ ਨੂੰ ਹੱਲ ਕਰਕੇ ਤੁਰਦਿਆ ਕਰ।
ਤਾਂ ਹੁਣ ਜਿਹੜੇ ਮੌੜ ਹਲਕੇ ਦੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਕਿੰਨੀ ਕੁ ਤਕਲੀਫ ਹੈ, ਕਿੰਨਾ ਕੁ ਦੁੱਖ ਹੈ, ਕਿਉਂਕਿ ਅੱਜ ਲਗਾਤਾਰ ਪ੍ਰਦਰਸ਼ਨ ਜਿਹੜਾ ਚੱਲ ਰਿਹਾ, 8ਵਾਂ ਦਿਨ ਹੈ ਮਰਨ ਵਰਤ ਦਾ, ਪੂਰਾ ਸ਼ਹਿਰ ਬਲਾਕ ਪਿਆ ਹੈ। ਗੱਲਬਾਤ ਕਰਦੇ ਹਾਂ ਸ਼ਹਿਰ ਵਾਸੀਆਂ ਦੇ ਨਾਲ।
ਤਾਂ ਪਿੱਛੇ ਮੇਰੇ ਧਰਨਾ ਚੱਲ ਰਿਹਾ, ਲਗਾਤਾਰ 8ਵਾਂ ਦਿਨ ਹੈ ਅੱਜ, ਤੇ ਚਾਰੇ ਪਾਸੇ ਦੀ ਤਸਵੀਰ ਕਹੂੰਗਾ ਕੈਮਰਾਮੈਨ ਨੂੰ, ਇਧਰਲੇ ਪਾਸੇ ਵੀ ਪੂਰੀ ਮੰਡੀ ਅੱਜ ਬੰਦ ਹੈ ਤੇ ਮੰਡੀ ਦੇ ਲੋਕ ਨੇ ਜਿਹੜੇ ਉਹ ਤਰਾਹ ਤਰਾਹ ਕਰ ਰਹੇ ਆ ਸੀਵਰੇਜ ਸਮੱਸਿਆ ਨੂੰ ਲੈ ਕੇ। ਆਹ ਦੇਖੋ ਤੁਸੀਂ, ਜਿੰਦੇ ਲੱਗੇ ਆ, ਤਾਲੇ ਲੱਗੇ ਆ, ਲੋਕ ਜਿਹੜੇ ਨੇ ਉਹ ਤਰਾਹ ਤਰਾਹ ਕਰ ਰਹੇ ਆ। ਤੇ ਲੋਕਾਂ ਦੇ ਨਾਲ ਹੀ ਗੱਲਬਾਤ ਕਰਦੇ ਆ, ਜਿੰਨੀ ਪਬਲਿਕ ਸ਼ਹਿਰ ਦੇ ਵਿੱਚ ਰਹਿੰਦੀ ਹੈ, ਮੌੜ ਮੰਡੀ ਦੇ ਵਿੱਚ ਰਹਿੰਦੀ ਹੈ। ਬਾਈ ਜੀ, ਅੱਜ ਪੂਰਾ ਬੰਦ ਹੈ, ਦੁਕਾਨਾਂ ਵੀ ਬੰਦ ਪਈਆਂ, ਕੀ ਮਸਲਾ ਕੀ ਹੈ?
ਇਹ ਮਸਲਾ ਇੱਕ ਗੀਤ ਚੱਲਿਆ ਸੀ ਸਦੀਕ ਦਾ, ਮੇਰੇ ਨਿੱਤ ਦਿਆ ਸ਼ਰਾਬੀਆ ਯਾਰਾ ਲਿਆ ਮੈਂ ਤੇਰੇ ਕੇਸ ਬੰਨ੍ਹ ਦਿਆਂ। ਉਹ ਅੱਜ ਸਾਡੇ ਜਿਹੜਾ ਪੰਜਾਬ ਦਾ ਹਾਲਾਤ ਨੂੰ ਉਹ ਸਾਡੇ ਇੱਥੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਬਣਾਏ ਹੋਏ ਨੇ। ਕਿਉਂ ਜਿਹੜਾ ਪਿਓ ਸ਼ਰਾਬੀ, ਉਹਦੇ ਗਾਹਾਂ ਬੇਟੇ ਵੀ ਸ਼ਰਾਬੀ। ਸਾਡਾ ਜਿਹੜਾ ਮੌੜ ਹਲਕੇ ਦਾ MLA ਹੈ, ਉਹ ਵੀ ਭਗਵੰਤ ਮਾਨ ਵਾਂਗੂ ਸ਼ਰਾਬੀ ਰਹਿੰਦਾ ਆ। ਪਰਸੋਂ ਦੀ ਖਬਰ ਹੈਗੀ ਮਾਈਸਰਖਾਨੇ ਦੀ, ਇੱਕ ਉੱਥੇ ਕਿਸੇ ਦੇ ਘਰੇ ਜਾ ਵੜਿਆ ਸ਼ਰਾਬੀ ਹੋ ਕੇ, ਉੱਥੇ ਲੜਕਰੇ ਮਾਰੀ ਜਾਂਦਾ ਹੈ ਤੇ ਲੋਕਾਂ ਨੂੰ ਡਰਾਈ ਜਾਂਦਾ ਵੀ ਮੇਰੇ ਨਾਲ ਗਨਮੈਨ ਆ ਤੇ ਮੈਂ MLA ਆ ਮੌਕੇ ਦਾ ਸਰਕਾਰ ਦੇ ਵਿੱਚ। ਅੱਜ ਸਾਡੇ ਮੌੜ ਹਲਕੇ ਦੇ ਇੰਨੇ ਹਾਲਾਤ ਮਾੜੇ ਐ, ਜਿੰਨੇ ਵੀ ਤੁਸੀਂ ਕਹਿ ਦਿਓ 17 ਵਾਰਡ ਪੈਂਦੇ ਆ ਮੌੜ ਹਲਕੇ ਦੇ ਵਿੱਚ, ਕਿਸੇ ਪਾਸੇ ਦੀ ਟੱਪਣ ਨੂੰ ਥਾਂ ਨਹੀਂ, ਕਿਸੇ ਪਾਸੇ ਦੀ ਲੰਘਣ ਨੂੰ ਥਾਂ ਨਹੀਂ। ਇਹ MLA ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਇੱਕ ਵੱਡੀ ਗੱਲ ਤੁਹਾਨੂੰ ਹੋਰ ਦੱਸ ਦਿਆਂ, ਇੱਥੋਂ ਜਿਹੜਾ ਪ੍ਰਧਾਨ ਹੈਗਾ ਕਰਨੈਲ ਸਿੰਘ, ਉਹ ਕਹਿੰਦਾ ਮੈਂ ਬਹੁਤ ਵੱਡਾ ਵੱਡਾ ਡਾਕੂ ਐ, ਤੇ ਜਿਹੜਾ MLA ਕਹਿੰਦਾ ਵੀ ਉਹ ਕਹਿੰਦਾ ਮੈਂ ਲੁੱਟ ਲਾਂ, ਜਿਹੜਾ ਪ੍ਰਧਾਨ ਆ ਉਹ ਕਹਿੰਦਾ ਮੈਂ ਪੁਰਾਣਾ ਇੱਥੋਂ ਪ੍ਰਧਾਨ ਆ, ਮੈਂ ਲੁੱਟ ਲਾਂ। ਤੇ ਸਾਡਾ ਜਿਹੜਾ ਮੌੜ ਦਾ 17 ਵਾਰਡਾਂ ਦਾ ਇਹਨਾਂ ਦੋਨਾਂ ਬੰਦਿਆਂ ਨੇ ਬੇੜਾ ਗਰਕ ਕਰਕੇ ਧਰ ਦਿੱਤਾ। ਇਹਦਾ ਕੀ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਆ ਸਕੂਲਾਂ ਦੇ ਵਿੱਚ ਪੜ੍ਹਦੇ ਨੇ, ਕਿਸੇ ਪਾਸੇ ਦੀ ਤੁਸੀਂ ਕਈ ਦਿਨ ਹੋ ਗਏ ਉਹਦੇ ਡਿਬੇਟ ਕੀਤੀ ਸੀਗੀ ਵੀ ਕਿਸੇ ਪਾਸੇ ਦੀ ਰਸਤਾ ਨਹੀਂ ਟੱਪਣ ਨੂੰ, ਕਿਸੇ ਪਾਸੇ ਦੀ ਲੰਘਣ ਨੂੰ ਰਸਤਾ ਨਹੀਂ।
ਬਹੁਤ ਬੁਰਾ ਹਾਲ ਹੈ ਪਾਣੀ ਦਾ।
ਬਹੁਤ ਬੁਰਾ ਹਾਲ ਹੈ ਜੀ। ਬਿਮਾਰੀਆਂ ਤੁਸੀਂ ਘੱਟੋ ਘੱਟ ਪਹਿਲਾਂ ਸਰਕਾਰਾਂ ਸੀਗੀਆਂ, ਕਈ ਵਾਰੀ ਅਸੀਂ ਰੌਲਾ ਪਾ ਦਿੰਦੇ ਸੀ, ਉਹ ਜਿੱਥੇ ਜਿੱਥੇ ਪਾਣੀ ਖੜਾ ਹੁੰਦਾ ਸੀ, ਸੜਕਾਂ ਤੇ ਖੜਾ ਹੁੰਦਾ ਸੀ, ਘਰਾਂ 'ਚ ਖੜਾ ਹੁੰਦਾ ਸੀ, ਉੱਥੇ ਡਾਕਟਰਾਂ ਦੀਆਂ ਟੀਮਾਂ ਭੇਜਦੀਆਂ, ਚੈੱਕ ਕਰਦੀਆਂ ਸੀਗਾ ਵੀ ਕਿਸੇ ਨੂੰ ਕਾਲਾ ਪੀਲੀਆ ਤਾਂ ਨਹੀਂ, ਕਿਸੇ ਨੂੰ ਕੋਈ ਕਿਸ ਤਰ੍ਹਾਂ ਦੀ ਬਿਮਾਰੀ ਹੈ, ਕਿਸੇ ਦੀ ਨਹੀਂ। ਅਸੀਂ ਬਹੁਤ ਵਾਰੀ ਪਹਿਲਾਂ ਧਰਨੇ ਧੁਰਨੇ ਲਾਏ ਆ ਪਹਿਲਾਂ ਵਾਲੀਆਂ ਸਰਕਾਰਾਂ ਵੇਲੇ, ਉਹ ਉਹਨਾਂ ਨੇ ਕਰਨਾ ਸੀ ਡਾਕਟਰਾਂ ਦੀਆਂ ਟੀਮਾਂ ਭੇਜਣਾ, ਗਲੀ ਗਲੀ ਜਾ ਕੇ ਚੈੱਕ ਕਰਨ ਵੀ ਕਿਹਨੂੰ ਕੀ ਬਿਮਾਰੀ, ਕਿਹਨੂੰ ਕੀ ਬਿਮਾਰੀ। ਅੱਜ ਤੱਕ ਤਾਂ ਇਹਨਾਂ ਨੇ ਕੋਈ ਡਾਕਟਰਾਂ ਦੀ ਟੀਮ ਪਿੰਡ 'ਚ ਤਾਂ ਕੀ ਭੇਜਣੀ ਸੀ, ਵਾਰਡਾਂ 'ਚ ਤਾਂ ਕੀ ਭੇਜਣੀ ਸੀ, ਇੱਥੇ ਸਰਕਾਰੀ ਹਸਪਤਾਲ 'ਚ ਵੀ ਨਹੀਂ ਗਈ। ਇਸ ਕਾਰਨ ਇਹ ਬਹੁਤ ਨਿਕੰਮੀ ਸਰਕਾਰ ਹੈ, ਬੇਕਾਰ ਸਰਕਾਰ ਹੈ। ਅੱਜ ਸੇਖੋਂ ਸਾਹਿਬ ਨੇ ਜਿਹੜਾ ਮਰਜਿੰਦਰ ਸੇਖੋਂ ਆ, ਉਹਨਾਂ ਨੇ ਮਰਨ ਵਰਤ ਰੱਖਿਆ ਹੋਇਆ ਹੈ। ਉਹਦੇ ਅੱਜ ਮੌੜ ਮੰਡੀ ਦੇ ਵਿੱਚ ਤੁਸੀਂ ਜਾ ਕੇ ਦੇਖੋ, ਸਾਰੀ ਮੰਡੀ ਬੰਦ ਹੈ, ਸਾਰਾ ਬਾਜ਼ਾਰ ਬੰਦ ਹੈ। ਤੇ ਅਸੀਂ ਤਾਂ ਤੁਹਾਡਾ ਵੀ ਧੰਨਵਾਦ ਕਰਦੇ ਜਿਨ੍ਹਾਂ ਨੇ ਆ ਕੇ ਤੁਸੀਂ ਸਾਡੇ ਲੋਕਾਂ ਦੀ ਸਮੱਸਿਆ ਸੁਣੀ ਹੈ, ਸਾਡੇ ਲੋਕਾਂ ਦੇ ਦੁੱਖ ਸੁਣੇ ਨੇਗੇ। ਬਹੁਤ ਲੋਕ ਦੁਖੀ ਨੇਗੇ, ਅਸੀਂ ਧੰਨਵਾਦ ਕਰਦੇ ਹਾਂ।
ਬਾਈ ਜੀ, ਕੀ ਲੱਗਦਾ ਹੈ ਵੀ ਆ ਧਰਨਿਆਂ ਨਾਲ ਹੱਲ ਹੋ ਜਾਊਗਾ? ਗੱਲ ਤਾਂ ਗੌਰ ਹੀ ਨਹੀਂ ਹੋ ਰਹੀ, ਅੱਜ 8ਵਾਂ ਦਿਨ ਹੈ।
ਉਹ ਬਾਈ ਜੀ, ਸਾਡਾ ਪਿੰਡ ਮੌੜ ਖੁਰਦ ਜ਼ਿਲ੍ਹੇ ਬਠਿੰਡੇ ਦੇ ਵਿੱਚ ਪੈਂਦਾ ਹੈ। ਸਾਡੇ ਤਿੰਨ ਪਿੰਡ ਲੱਗਦੇ ਆ, ਮੌੜ ਕਲਾਂ, ਮੌੜ ਮੰਡੀ ਤੇ ਮੌੜ ਖੁਰਦ। ਤਿੰਨ ਪਿੰਡ ਨੇ। ਇੱਥੇ ਬੁਰਾ ਹਾਲ ਹੈ ਸੀਵਰੇਜ ਦਾ।
ਸਾਨੂੰ ਤਾਂ ਇਹ ਸੀ ਵੀ ਚੰਗੀ ਸਰਕਾਰ ਆਈ ਹੈ, ਚੱਲ ਸਾਡਾ ਕੋਈ ਫਾਇਦਾ ਹੋ ਜੂ। ਮੈਂ ਕਹਿੰਦਾ ਇਦੋਂ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਚੰਗੀਆਂ ਸੀਗੀਆਂ, ਜਿਨ੍ਹਾਂ ਨੇ ਮਾੜਾ ਮੋਟਾ ਕੋਈ ਸੁਣ ਲੈਂਦੇ ਸੀ। ਇਹ ਤਾਂ ਜਮਾਂ ਹੀ ਸਾਡਾ ਸਰਕਾਰ ਨੇ ਬੇੜਾ ਵਹਾਤਾ। ਤੇ ਸਾਡੇ ਜਵਾਕ ਹੈ, ਸਕੂਲ ਜਾਂਦੇ ਆ, ਲੰਘਣ ਨੂੰ ਥਾਂ ਨਹੀਂ ਕਿਸੇ ਪਾਸੇ ਵੀ। ਅਸੀਂ ਕੰਮਾਂ ਕਾਰਾਂ ਤੇ ਜਾਂਦੇ ਆ, ਜਦੋਂ ਅਸੀਂ ਕੰਮਾਂ ਕਾਰਾਂ ਤੇ ਜਾਂਦੇ ਆ ਜਾਂ ਆਉਂਦੇ ਆ, ਸਾਡਾ ਬੁਰਾ ਹਾਲ ਹੋ ਜਾਂਦਾ। ਸਾਡੇ ਪਜਾਮੇ ਟੰਗੇ ਹੁੰਦੇ ਆ, ਸਾਡੇ ਰਿਸ਼ਤੇਦਾਰ ਵੀ ਨਹੀਂ ਕੋਈ ਆਉਂਦਾ। ਬਾਹਲੀ ਗੱਲ ਕੀ ਹੈ, ਉਹਨਾਂ ਨੂੰ ਵੀ ਪਜਾਮੇ ਟੰਗਣੇ ਪੈਂਦੇ ਆ। ਜੇ ਆ ਜਾਂਦੇ ਆ ਤਾਂ ਗੱਡੀ ਪਰੇ ਖੜਾ ਕੇ ਆਉਂਦੇ ਆ, ਉਹ ਫੇਰ ਆਉਂਦੇ ਆ ਸਾਡੇ ਘਰੇ। ਸਾਈਕਲ ਲਿਬੜੇ, ਸਾਡੇ ਮੋਟਰਸਾਈਕਲ ਲਿਬੜੇ, ਅਸੀਂ ਘਰੇ ਵਾੜਦੇ ਆ, ਸਾਡੇ ਫਰਸ਼ਾਂ ਦੇ ਉੱਤੇ ਗੰਦ ਹੋ ਜਾਂਦਾ ਇੰਨਾ ਇੰਨਾ। ਸਾਡਾ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਸਾਡਾ ਬੁਰਾ ਹਾਲ ਹੈ। ਅਸੀਂ ਤਾਂ ਇਹੀ ਕਹਿੰਦੇ ਆ, ਨਾ ਸਾਡੀ ਕਮੇਟੀ ਸੁਣਦੀ ਆ, ਨਾ ਸਾਡੀ ਸਰਕਾਰ ਸੁਣਦੀ ਆ। ਸਾਡੀ ਬੇਨਤੀ ਹੈ, ਸਾਡਾ ਮਸਲਾ ਹੱਲ ਹੋ ਜੇ ਸੀਵਰੇਜ ਦਾ। ਉਛਲੀ ਜਾਂਦੇ ਆ, ਕਿਸੇ ਪਾਸੇ ਥਾਂ ਨਹੀਂ, ਮੰਡੀ ਆਉਣ ਨੂੰ ਥਾਂ ਨਹੀਂ, ਕੰਮ ਤੇ ਜਾਂਦੇ ਆ ਪਿੰਡ 'ਚ ਥਾਂ ਨਹੀਂ, ਪਿੰਡ 'ਚ ਦਿਹਾੜੀ ਦੱਪੇ ਤੇ ਜਾਂਦੇ ਆ ਉੱਥੇ ਥਾਂ ਨਹੀਂ। ਜਵਾਕ ਸਕੂਲ ਜਾਂਦੇ ਆ, ਉਹਨਾਂ ਦਾ ਬੁਰਾ ਹਾਲ ਹੈ ਜਵਾਕਾਂ ਦਾ। ਭਰਾਵੋ, ਸਾਡਾ ਤਾਂ ਬੁਰਾ ਹਾਲ ਹੈ, ਸਾਡੀ ਕੋਈ ਨਹੀਂ ਸੁਣਦਾ। ਅਸੀਂ ਤਾਂ ਸਾਰੇ ਹੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ, ਗਾਹਾਂ ਨੂੰ ਦੇਖ ਕੇ ਵੋਟ ਪਾਇਓ, ਕੋਈ ਚੰਗਾ ਬੰਦਾ ਲਿਆਇਓ ਗਾਹਾਂ ਵਾਸਤੇ, ਇਹਨਾਂ ਦੇ ਲਾਰਿਆਂ ਮਗਰ ਨਾ ਲੱਗ ਜਾਓ ਤੇ ਵਧੀਆ ਸਰਕਾਰ ਲਿਆਇਓ। ਜੇ ਇਹੋ ਜਿਹੀ ਸਰਕਾਰ ਦੁਬਾਰੇ ਆ ਗਈ ਤਾਂ ਭਰਾਵੋ ਤੁਹਾਡਾ ਜਿਉਣਾ ਦੁੱਭਰ ਹੋ ਜੂ, ਇਦੂ ਵੀ ਆ ਜਿਹੜਾ ਨਾ ਜਮਾ ਬੰਦ ਹੋ ਜੂ ਤੁਹਾਡਾ। ਮੇਰੀ ਇਹੀ ਬੇਨਤੀ ਹੈ ਬਾਈ, ਮੈਂ ਤੁਹਾਡਾ ਵੀ ਧੰਨਵਾਦ ਕਰਦਾ ਪੱਤਰਕਾਰਾਂ ਦਾ, ਬਹੁਤ ਬਹੁਤ ਧੰਨਵਾਦ, thank you.
ਕੀ ਲੱਗਦਾ ਹੈ, ਸਾਰੇ ਭਾਈਚਾਰੇ ਨੇ ਅੱਜ ਸਮਰਥਨ ਦਿੱਤਾ ਹੈ, ਹੌਲੀ ਹੌਲੀ ਲੋਕ ਜੁੜਨ ਲੱਗੇ, ਵੀ ਲੱਗਦਾ ਨਹੀਂ ਵੀ ਹੁਣ ਮੰਨ ਲੈਣੀ ਚਾਹੀਦੀਆਂ ਮੰਗਾਂ, ਮੰਨ ਲੈਣੀ ਚਾਹੀਦੀਆਂ, ਸਰਕਾਰ ਨੂੰ ਜਾਗ ਜਾਣਾ ਚਾਹੀਦਾ?
ਨਹੀਂ, ਸਰਕਾਰਾਂ ਤਾਂ ਜੀ ਕਾਫੀ ਟਾਈਮ ਦੇ ਜਾਗਦੀਆਂ ਪਈਆਂ ਨੇ, ਠੀਕ ਹੈ ਜੀ, ਪਰ ਜਿਹੜਾ ਸਾਡਾ ਇੱਥੋਂ ਦਾ ਐਮਐਲਏ ਹੈ ਜੀ, ਇਹਨੇ ਸਾਡਾ ਬੇੜਾ ਗਰਕ ਕਰਕੇ ਰੱਖਤਾ ਜੀ ਮੌੜ ਮੰਡੀ ਦਾ। ਖਾਸ ਕਰਕੇ ਅਸੀਂ ਐਮਐਲਏ ਨੂੰ ਵੀ ਬਹੁਤ ਵਾਰੀ ਕਿਹਾ ਵੀ ਭਾਈ ਮੰਡੀ ਦੇ ਵਿੱਚ ਇੱਕ ਵਾਰੀ ਗੇੜਾ ਮਾਰੋ, ਗੇੜਾ ਮਾਰ ਕੇ ਮੰਡੀ ਦਾ ਹਾਲ ਚਾਲ ਪੁੱਛੋ। ਬਾਹਰਲੀ ਮੰਡੀ ਦੇ ਵਿੱਚ ਜਿਹੜੀ ਕਮੇਟੀ ਹੈ ਜੀ, ਉਹਦੇ ਵਿੱਚ ਡੇਲੀ ਆਉਂਦਾ ਗਾ ਜੀ ਲੋਕਾਂ ਦੀਆਂ ਮੁਸ਼ਕਲਾਂ ਪੁੱਛਣ ਵਾਸਤੇ, ਪਰ ਲੋਕ ਉੱਥੇ ਜਾਂਦੇ ਹੀ ਨਹੀਂ ਗੇ ਜੀ। ਜਾਂਦੇ ਆ ਪਰ ਲੋਕ ਜਾਣ ਵੀ ਉਹਦੇ ਕੋਲ ਕਿਉਂ ਜੀ, ਪਰ ਜੋ ਮੰਡੀ ਦੇ ਵਿੱਚ ਗੇੜਾ ਨਹੀਂ ਮਾਰਦਾ। ਜਦੋਂ ਵੋਟਾਂ ਲੈਣੀਆਂ ਸੀ ਜੀ ਇਹਨਾਂ ਨੇ, ਉਹ ਤਾਂ ਇੱਥੇ 24 ਘੰਟੇ ਲੋਕਾਂ ਦੇ ਪੈਰੀ ਹੱਥ ਲਾਓ, ਕਦੇ ਕਿੱਥੇ ਜਾਓ, ਕਦੇ ਕਿੱਥੇ ਜਾਓ, ਤੇ ਹੁਣ ਇੱਕ ਵਾਰੀ ਵੀ ਨਹੀਂ ਗੇੜਾ ਮਾਰਿਆ ਜਦੋਂ ਦਾ ਐਮਐਲਏ ਬਣਿਆ। ਕਦੇ ਲੋਕਾਂ ਦੇ ਹੁਣ ਭੋਗ ਤੇ ਜਾਂਦਾ ਜੀ, ਉੱਥੋਂ ਹਾਰ ਪਵਾ ਕੇ ਆ ਜਾਂਦਾ ਜੀ, ਜਿੱਥੇ ਜਾਂਦਾਗਾ ਉੱਥੇ ਹੀ ਹਾਰ ਪਵਾ ਕੇ ਆਉਂਦਾ ਜੀ। ਲੇਕਿਨ ਸਾਨੂੰ ਹੁਣ ਇਸ ਗੱਲ ਦਾ ਬਹੁਤ ਰੋਸ ਹੈ ਜੀ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਜੀ ਸਕੂਲ ਜਾਣ ਕਣੀ ਬਹੁਤ ਦੁਖੀ ਹੋ ਰਹੇ ਨੇ ਜੀ। ਥਾਂ ਥਾਂ ਤੇ ਸੀਵਰੇਜ ਦਾ ਪਾਣੀ ਹੈ ਜੀ, ਟੈਂਕੀਆਂ ਦੇ ਵਿੱਚ ਵੀ ਸਾਡਾ ਸੀਵਰੇਜ ਦਾ ਹੀ ਪਾਣੀ ਜਾ ਰਿਹਾ ਹੈਗਾ। ਜੋ ਵਾਟਰ ਬਾਕਸ ਦਾ ਪਾਣੀ ਆ ਰਿਹਾ ਹੈਗਾ, ਉਹ ਸੀਵਰੇਜ ਵਾਲਾ ਮਿਕਸ ਹੋ ਕੇ ਆ ਰਿਹਾ ਜੀ, ਕਿਉਂਕਿ ਸਭ ਬਿਮਾਰੀਆਂ, ਸਭ ਘਰ ਘਰ ਬਿਮਾਰੀ ਵੜੀ ਵੀ ਹੈ ਜੀ। ਜਿਹੜੇ ਮਰਜ਼ੀ ਸਾਡੇ ਮੌੜ ਮੰਡੀ ਦਾ ਘਰ ਤੁਸੀਂ ਜਾ ਕੇ ਦੇਖ ਲਓ, ਸਭ ਇੱਕ ਨਾ ਇੱਕ ਬੰਦਾ ਬਿਮਾਰ ਹੈ। ਉਹ ਕਿਉਂ ਬਿਮਾਰ ਹੈ? ਸਿਰਫ ਪਾਣੀ, ਕਿਉਂਕਿ ਪਾਣੀ ਆਪਣੇ ਸਰੀਰ ਦੇ ਵਿੱਚ ਜਦੋਂ ਜਾਂਦਾਗਾ, ਉਹੀ ਬਿਮਾਰੀਆਂ ਦਾ ਘਰ ਬਣਦਾ ਜੀ ਬਣਦਾ। ਇਹਨਾਂ ਨੂੰ ਸਰਕਾਰ ਨੂੰ ਜਾਗਣਾ ਚਾਹੀਦਾ, ਪਰ ਇਹ ਜਾਗਣ ਦਾ ਕੋਈ ਉਹ ਨਹੀਂ ਕਰ ਰਹੀ ਜੀ। ਠੀਕ ਹੈ ਜੀ, ਧੰਨਵਾਦ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਮੌੜ ਹਲਕੇ ਦੇ ਲੋਕ ਨੇ ਕਿਤੇ ਨਾ ਕਿਤੇ ਤਰਾਹ ਤਰਾਹ ਕਰ ਰਹੇ ਹੈ ਉਸ ਪਾਣੀ ਦੇ ਨਾਲ, ਜਿਹੜਾ ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਵਿੱਚ ਵੀ ਮਿਕਸ ਹੋ ਗਿਆ ਤੇ ਲੋਕਾਂ ਨੂੰ ਬਿਮਾਰੀਆਂ ਦਾ ਡਰ ਨਹੀਂ, ਹੁਣ ਬਿਮਾਰੀਆਂ ਦੇ ਵਿੱਚ ਘਿਰੇ ਪਏ ਨੇ। ਥਾਂ ਥਾਂ ਸੀਵਰੇਜ ਦਾ ਪਾਣੀ ਜਿਹੜਾ ਓਵਰਫਲੋ ਹੋ ਚੁੱਕਿਆ। ਮੰਗ ਜਿਹੜੀ ਹੈ ਉਹ ਲਗਾਤਾਰ ਕੀਤੀ ਜਾ ਰਹੀ ਹੈ। ਮਨਿੰਦਰ ਸੇਖੋਂ 8ਵਾਂ ਦਿਨ ਹੈ ਅੱਜ ਉਹਨਾਂ ਨੂੰ ਮਰਨ ਵਰਤ ਤੇ, ਤੇ ਪੂਰੇ ਸ਼ਹਿਰ ਨੇ ਸਮਰਥਨ ਦਿੱਤਾ, ਪੂਰੀ ਮੌੜ ਮੰਡੀ ਨੇ। ਆਹ ਦੇਖੋ ਤੁਸੀਂ, ਦੁਕਾਨਾਂ ਬੰਦ ਨੇ, ਆਪਣੇ ਕਾਰੋਬਾਰ ਬੰਦ ਕਰਕੇ ਅੱਜ ਇੱਕੋ ਹੀ ਮੰਗ ਕੀਤੀ ਜਾ ਰਹੀ ਹੈ ਕਿ ਸੀਵਰੇਜ ਸਮੱਸਿਆ ਦਾ ਹੱਲ ਕੀਤਾ ਜਾਵੇ ਤੇ ਮੁਕੰਮਲ ਹੱਲ ਚਾਹੀਦਾ ਹੈ। ਸਾਨੂੰ ਇੱਕ ਦੋ ਦਿਨਾਂ ਦੇ ਹੱਲ ਨਾਲ ਨਹੀਂ ਸਰਦਾ। ਤਾਂ ਹੁਣ ਦੇਖਣਾ ਇਹ ਹੈ ਵੀ ਪ੍ਰਸ਼ਾਸਨ ਕਦੋਂ ਜਾਗਦਾ, ਸਰਕਾਰ ਕਦੋਂ ਇੱਥੇ ਕਾਰਵਾਈ ਕਰਦੀ ਹੈ ਤੇ ਕਦੋਂ ਸੀਵਰੇਜ ਸਮੱਸਿਆ ਦਾ ਹੱਲ ਹੁੰਦਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP news, Maur, Bathinda.